ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap. ਦੋਸਤੋ, ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕੇ ਨੇ ਜਾਂ ਨਸ਼ਿਆਂ ਦੀ ਭੈੜੀ ਅਲਾਮਤ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਫਸ ਕੇ ਰਹਿ ਚੁੱਕੇ ਨੇ, ਉਹਨਾਂ ਦੇ ਪਰਿਵਾਰਾਂ ਦੇ ਹਾਲਾਤਾਂ ਦੀ ਗੱਲ ਕਰੀਏ, ਆਪਾਂ ਨੌਜਵਾਨਾਂ ਦੀ ਸਰੀਰਕ ਤੰਦਰੁਸਤੀ ਦੀ ਗੱਲ ਕਰੀਏ, ਤਾਂ ਜਦੋਂ ਅਸੀਂ ਉਹਨਾਂ ਨੌਜਵਾਨਾਂ ਨੂੰ ਵੇਖਦੇ ਹਾਂ ਤਾਂ ਕਾਫੀ ਜ਼ਿਆਦਾ ਮਨ ਨੂੰ ਠੇਸ ਪਹੁੰਚਦੀ ਹੈ, ਦੁੱਖ ਪਹੁੰਚਦਾ ਹੈ। ਹਾਲਾਂਕਿ ਦੂਜੇ ਪਾਸੇ ਜੇਕਰ ਆਪਾਂ punjab ਭਰ ਤੋਂ ਇਲਾਵਾ ਆਪਾਂ ਦੇਸ਼ ਭਰ ਦੀ ਗੱਲ ਕਰੀਏ ਤਾਂ ਬਹੁਤ ਅ, ਸਾਰੇ ਅਜਿਹੇ ਦਵਾਖਾਨੇ ਨੇ ਜਿਨ੍ਹਾਂ ਵੱਲੋਂ ਇੱਦਾਂ ਇਸ ਗੱਲ ਦਾ ਦਮ ਭਰਿਆ ਜਾਂਦਾ ਹੈ ਕਿ ਉਹਨਾਂ ਵੱਲੋਂ ਸ਼ਰਤੀਆ ਨਸ਼ਾ ਛੱਡਣ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਸੋ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਅੱਜ ਇਹ ਟੇਬਲ ਤੇ ਤਿੰਨ ਡੱਬੀਆਂ ਜਿਹੜੀਆਂ ਪਈਆਂ ਹੋਈਆਂ ਨੇ, ਇਹ ਕਿਸ ਕੀ- ਕਿਸ ਚੀਜ਼ ਦੀਆਂ ਨੇ ਜਾਂ ਕਿਹੜੇ ਕੰਮ ਆਉਂਦੀਆਂ ਨੇ। ਤਾਂ ਜਿਹੜਾ ਸਾਡਾ ਅੱਜ ਦਾ ਵਿਸ਼ਾ ਹੈ ਤਾਂ ਉਹ ਉਹਨਾਂ ਨੌਜਵਾਨਾਂ ਲਈ ਹੈ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਨੇ ਤੇ ਨਸ਼ੇ ਦੀ ਬੁਰੀ ਬਿਮਾਰੀ ਚੋਂ ਬਾਹਰ ਆਉਣਾ ਚਾਹੁੰਦੇ ਨੇ, ਕਿਉਂਕਿ ਆਯੁਰਵੈਦਿਕ ਅਹ, ਸਾਡੇ ਭਾਰਤੀ ਸਮਾਜ ਦਾ ਇੱਕ ਬਹੁਤ ਪੁਰਾਣਾ ਸੱਭਿਅਤਾ ਦਾ ਹਿੱਸਾ ਹੈ, ਪਰੰਤੂ ਅੱਜ ਦੇ ਤਕਨੀਕੀ ਭਰੇ ਅਹ, ਸਮੇਂ ਦੇ ਵਿੱਚ, ਯੁੱਗ ਦੇ ਵਿੱਚ ਇਹ ਜਿਹੜੀ ਸਾਡਾ ਭਾਰਤੀ ਸਮਾਜ ਹੈ ਉਹ ਆਯੁਰਵੈਦ ਤੋਂ ਵੀ ਬੇਮੁਖ ਹੁੰਦਾ ਜਾ ਰਿਹਾ। ਸੋ ਮੇਰੇ ਨਾਲ ਇਹ ਗੱਲਬਾਤ ਕਰਨ ਲਈ karnail singh lovely ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਜਾਣਾਂਗੇ ਕਿ ਇਹ ਆਯੁਰਵੈਦਿਕ ਦਵਾਈ ਕਿਵੇਂ ਨੌਜਵਾਨਾਂ ਦੇ ਨਸ਼ਾ ਛੱਡਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਕਰਨੈਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ chetan ਜੀ।
ਇਹ ਜੀ ਇਹ ਕਰਨੈਲ ਜੀ, ਜੇਕਰ ਆਪਾਂ ਇਸ ਆਯੁਰਵੈਦਿਕ ਦਵਾਈ ਦੀ ਗੱਲ ਕਰੀਏ ਤਾਂ ਇਹ ਦਵਾਈ ਕਿਵੇਂ ਅਸਰ ਕਰਦੀ ਹੈ, ਕਿਉਂਕਿ ਇਹ ਮੌਜੂਦਾ ਸਮੇਂ ਦੇ ਵਿੱਚ ਨਸ਼ੇ ਦਾ ਬੋਲਬਾਲਾ ਕਿਸ ਕਦਰ ਹੈ, ਸ਼ਾਇਦ ਮੈਨੂੰ ਮੂੰਹੋਂ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ ਜੀ। ਆ ਦੂਜੇ ਪਾਸੇ ਆਪਾਂ ਇਸ ਆਯੁਰਵੈਦਿਕ ਦਵਾਈ ਦੀ ਗੱਲ ਕਰੀਏ ਤਾਂ ਕਿਵੇਂ ਇਹ ਨੌਜਵਾਨਾਂ ਨੂੰ ਨਸ਼ਾ- ਨਸ਼ਾ ਛੱਡਣ ਦੇ ਵਿੱਚ ਸਹਾਇਕ ਸਿੱਧ ਹੋ ਰਹੀ ਹੈ ਜੀ?
chetan ਜੀ, ਅੱਜ ਦੇ ਸਮੇਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਆ, ਉਹ ਨਸ਼ਿਆਂ ਦੇ ਆਦੀ ਹੋ ਕੇ ਹੌਲੀ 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 ਉਹ ਨਸ਼ਿਆਂ ਦੀ ਇਹੋ ਜਿਹੀ ਗ੍ਰਿਫਤ ਵਿੱਚ ਫਸ ਜਾਂਦੇ ਨੇ ਕਿ ਉਹਨਾਂ ਦਾ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ ਤੇ ਉਹ ਨਸ਼ਾ ਛੱਡਣ ਲਈ ਵੱਖ-ਵੱਖ ਤਰ੍ਹਾਂ ਦੀਆਂ ਦਵਾਈਆਂ ਦਾ ਸੇਵਨ ਵੀ ਕਰਦੇ ਨੇ ਔਰ ਹੋਰ ਵੀ ਹੀਲੇ ਵਸੀਲੇ ਕਰਦੇ ਨੇ।
ਜੀ।
ਚਾਹੇ ਉਹਨਾਂ ਦੇ ਪਰਿਵਾਰਕ ਮੈਂਬਰ ਆ, ਉਹ ਵੀ ਕੋਸ਼ਿਸ਼ ਕਰਦੇ ਨੇ ਕਿ ਸਾਡੇ ਜਿਹੜੇ ਬੱਚੇ ਆ ਨਸ਼ੇ ਦੀ ਗ੍ਰਿਫਤ ਚੋਂ ਬਾਹਰ ਆ ਜਾਣ ਕਿਸੇ ਨਾ ਕਿਸੇ ਤਰੀਕੇ। ਸੋ ਇਹ ਜਿਹੜੀ ਦਵਾਈ ਅਸੀਂ ਦਿੰਦੇ ਆ, ਆਯੁਰ ਜੀਵਨ ਆਯੁਰਵੈਦਿਕ ਰਿਸਰਚ ਸੈਂਟਰ ਅਸੀਂ ਚਲਾ ਰਹੇ ਆ, ਉਹਦੇ ਵਿੱਚ ਇਹ ਜਿਹੜੀ ਦਵਾਈ ਜਿਹੜੇ ਨੌਜਵਾਨ ਨਸ਼ੇ ਦੀ ਗ੍ਰਿਫਤ ਵਿੱਚ ਆ ਜਾਂਦੇ ਨੇ, ਚਾਹੇ ਉਹ ਚਿੱਟੇ ਦਾ ਨਸ਼ਾ ਹੋਵੇ, ਚਾਹੇ ਡੋਡੇ, ਅਫੀਮ, ਭੁੱਕੀ, ਸਮੈਕ ਜਾਂ ਜਿਹੜੇ ਆ ਮੈਡੀਕਲ ਨਸ਼ੇ ਹੈਗੇ ਆ, ਕੈਪਸੂਲ, ਸ਼ਰਾਬ ਆਦਿ, ਜਿਹੜੇ ਨਸ਼ਿਆਂ ਵਿੱਚ ਫਸ ਜਾਂਦੇ ਨੇ, ਉਹਨਾਂ ਦੇ ਵਿੱਚ ਜਦੋਂ ਉਹ ਨਸ਼ੇ ਕਰਨ ਲੱਗ ਜਾਂਦੇ ਨੇ ਤਾਂ ਉਹਨਾਂ ਦੇ ਅੰਦਰ ਇੱਕ ਕਮਜ਼ੋਰੀ ਆ ਜਾਂਦੀ ਆ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਜਿੱਦਾਂ ਇਮਿਊਨਿਟੀ ਸਿਸਟਮ ਵੀਕ ਹੋ ਜਾਂਦਾ, ਉਹਦੇ ਕਾਰਨ ਕੀ ਹੁੰਦਾ, ਉਹਨਾਂ ਦਾ ਜਿਹੜੀ ਸਰੀਰ ਨੂੰ ਤੋੜ ਲੱਗਣੀ ਸ਼ੁਰੂ ਹੋ ਜਾਂਦੀ ਆ।
ਵੀਕ ਹੋ ਜਾਂਦਾ, ਬਿਲਕੁਲ।
ਸੋ ਇਹ ਜਿਹੜੀ ਮੈਡੀਸਨ ਆ, ਇਹ ਸਭ ਤੋਂ ਪਹਿਲਾਂ ਤਾਂ ਜਿਹੜੀ ਨਸ਼ੇ ਕਰਨ ਦੇ ਨਾਲ ਮਰੀਜ਼ਾਂ ਨੂੰ ਆਈ ਕਮਜ਼ੋਰੀ ਹੁੰਦੀ ਆ, ਇਹ ਇੱਕ ਤਰ੍ਹਾਂ ਖੁਰਾਕ ਦਾ ਕੰਮ ਕਰਦੀ ਆ। ਇਹਨੂੰ ਅਸੀਂ ਦਵਾਈ ਵੀ ਕਹਿ ਸਕਦੇ ਆ, ਇੱਕ ਖੁਰਾਕ ਵੀ ਕਹਿ ਸਕਦੇ ਆ। ਇਹ ਖੁਰਾਕ ਦਾ ਕੰਮ ਕਰਦੀ ਕਿਉਂਕਿ ਇਹਦੇ ਵਿੱਚ ਆਯੁਰਵੈਦਿਕ ਜੜੀ ਬੂਟੀਆਂ ਦੇ ਨਾਲ ਇਹ ਮੈਡੀਸਨ ਜਿਹੜੀ ਤਿਆਰ ਹੋਈ ਆ, ਜਿੱਦਾਂ ਅਸ਼ਵਗੰਧਾ ਜਾਂ ਹੋਰ ਜਿਹੜੀਆਂ ਤਾਕਤ ਵਾਲੀਆਂ ਚੀਜ਼ਾਂ ਹੈਗੀਆਂ ਜੜੀ ਬੂਟੀਆਂ, ਉਹਦੇ ਨਾਲ ਇਹ ਦਵਾਈ ਤਿਆਰ ਹੁੰਦੀ ਆ। ਤੇ ਇਹ ਦਵਾਈ ਪਹਿਲਾਂ ਤਾਂ ਕਮਜ਼ੋਰੀ ਦੂਰ ਕਰਦੀ ਆ। ਜਦੋਂ ਕਮਜ਼ੋਰੀ ਦੂਰ ਹੋ ਜਾਂਦੀ ਆ ਤੇ ਪਹਿਲੀਆਂ ਦੋ ਤਿੰਨ ਖੁਰਾਕਾਂ ਦੇ ਨਾਲ ਹੀ ਜਿਹੜਾ ਮਰੀਜ਼ ਆ ਉਹਨੂੰ ਤੋੜ ਲੱਗਣੀ ਹਟ ਜਾਂਦੀ ਆ। ਜਦੋਂ ਸਰੀਰ ਨੂੰ ਤੋੜ ਲੱਗਣੋਂ ਹਟ ਜਾਂਦੀ ਆ ਤੇ ਅੱਧਾ ਜਿਹੜਾ ਮਰੀਜ਼ ਆ ਉਹ ਬਿਲਕੁਲ ਠੀਕ ਮਹਿਸੂਸ ਕਰਨ ਲੱਗ ਪੈਂਦਾ ਆਪਣੇ ਆਪ ਨੂੰ। ਤੇ ਹੌਲੀ ਹੌਲੀ ਹੌਲੀ, ਕਿਉਂਕਿ ਇਹ ਇੱਕ ਤਰ੍ਹਾਂ ਮਾਨਸਿਕ ਬਿਮਾਰੀ ਵੀ ਹੁੰਦੀ ਆ, ਪਹਿਲਾਂ ਤਾਂ ਇਹ ਸਰੀਰਕ ਬਿਮਾਰੀ ਹੁੰਦੀ ਆ ਜਦੋਂ ਨਸ਼ੇ ਕਰਦਾ, ਫਿਰ ਮੈਂਟਲੀ ਤੌਰ ਤੇ ਡਿਸਟਰਬ ਜਦੋਂ ਪੇਸ਼ੈਂਟ ਹੋ ਜਾਂਦਾ, ਫਿਰ ਮੈਂਟਲੀ ਤੌਰ ਤੇ ਉਹ ਜਿਹੜੀ ਮਾਨਸਿਕ ਤੌਰ ਤੇ ਉਹ ਦਵਾਈ ਜਿਹੜੀ ਨਸ਼ੇ ਦੀ ਮੰਗ ਕਰਨ ਲੱਗ ਪੈਂਦਾ ਪੇਸ਼ੈਂਟ ਜਿਹੜਾ।
ਕਿਉਂਕਿ ਕਈ ਵਾਰ ਬਹੁਤੇ ਕੇਸਾਂ ਦੇ ਵਿੱਚ ਇਸ ਤਰ੍ਹਾਂ ਵੀ ਜਾਪਦਾ ਹੁੰਦਾ ਹੈ ਕਿ ਉਹ ਸਰੀਰਕ ਪੱਖੋਂ ਤਾਂ ਜਿਹੜਾ ਉਹ ਪੂਰਾ ਪਰਪੱਕ ਹੋ ਜਾਂਦਾ ਕਿ ਮੈਂ ਸਰੀਰਕ ਪੱਖੋਂ ਨਸ਼ੇ ਛੱਡਣੇ ਨੇ, ਪਰੰਤੂ ਦੂਜੇ ਪਾਸੇ ਉਹ ਮਾਨਸਿਕ ਤੌਰ ਤੇ ਉਹਨੂੰ ਇਹ ਹੈ ਕਿ ਨਹੀਂ ਯਾਰ, ਮੈਨੂੰ ਇਹਦੀ ਘਾਟ ਲੱਗ ਰਹੀ ਹੈ, ਮੈਨੂੰ ਤੋੜ ਲੱਗ ਰਹੀ ਹੈ ਕਿ ਇਹ ਚੀਜ਼ ਮੈਂ ਨਹੀਂ ਖਾਣੀ ਤਾਂ ਮੈਂ ਜਿਉਂਦਾ ਨਹੀਂ ਰਹਿਣਾ ਜਾਂ ਮੇਰੇ ਵਿੱਚ ਕੋਈ ਨਾ ਕੋਈ ਉਹ ਕਮੀ ਰਹਿਣੀ ਹੈ ਜੀ।
ਜੀ। ਜੀ ਜੀ
ਉਹ ਵੀ ਕੰਮ ਦੂਰ ਕਰਨ ਦਾ, ਤੋੜ ਜਿਹੜੀ ਲੱਗਦੀ ਹੈ, ਜਿਵੇਂ ਕਿ ਤੁਸੀਂ ਦੱਸਿਆ ਕਿ ਦੂਰ ਕਰਦੀ ਹੈ ਜੀ।
ਜੀ chetan ਜੀ, ਜਦੋਂ ਮਾਨਸਿਕ ਰੂਪ ਦੇ ਵਿੱਚ ਕੋਈ ਕਮਜ਼ੋਰ ਹੁੰਦਾ ਨਾ, ਜਦੋਂ ਸਰੀਰ ਨੂੰ ਤੋੜ ਲੱਗਦੀ ਆ, ਫਿਰ ਦਿਮਾਗ ਵੀ ਉਸ ਚੀਜ਼ ਨਸ਼ੇ ਦੀ ਡਿਮਾਂਡ ਕਰਦਾ। ਜਦੋਂ ਸਰੀਰ ਦੀ ਤੋੜ ਖਤਮ ਹੋ ਜਾਂਦੀ ਆ ਤੇ ਸਾਡੇ ਕੋਲ ਕਈ ਪੇਸ਼ੈਂਟ ਆਉਂਦੇ ਆ, ਕਈ ਮਰੀਜ਼ ਨੌਜਵਾਨ ਆਉਂਦੇ ਆ ਜਦੋਂ, ਕਿਉਂਕਿ ਬਹੁਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਜਿੰਨੇ ਪੇਸ਼ੈਂਟ ਆਉਂਦੇ ਆ, ਬਹੁਤਾਤ ਗਿਣਤੀ ਦੇ ਵਿੱਚ ਇੱਦਾਂ ਦੇ ਪੇਸ਼ੈਂਟ ਵੀ ਹੁੰਦੇ ਆ ਜਿਹੜੇ ਲਗਾਤਾਰ ਨਸ਼ਾ ਕਰਕੇ ਅੰਦਰੋਂ ਇੰਨੇ ਵੀਕ ਹੋ ਚੁੱਕੇ ਹੁੰਦੇ ਆ, ਉਹਨਾਂ ਨੂੰ ਲੱਗਦਾ ਹੁੰਦਾ ਕਿ ਅਗਰ ਅਸੀਂ ਇੱਕ ਟਾਈਮ ਵੀ ਨਸ਼ਾ ਨਹੀਂ ਕੀਤਾ ਕਿ ਸਾਨੂੰ ਪਤਾ ਨਹੀਂ ਕੀ ਹੋ ਜਾਣਾ, ਕਿ ਅਸੀਂ ਨਸ਼ਾ ਖਰੇ ਛੱਡ ਹੀ ਨਹੀਂ ਸਕਦੇ।
ਕੀ ਹੋ ਜਾਣਾ, ਬਿਲਕੁਲ।
ਉਹਨਾਂ ਦੇ ਮਨ ਵਿੱਚ ਇੱਕ ਨੈਗੇਟਿਵਿਟੀ ਹੁੰਦੀ ਆ, ਕਿਉਂਕਿ ਲਗਾਤਾਰ ਇਹ ਨਸ਼ੇ ਕਰ ਕਰਕੇ ਕਰ ਕਰਕੇ ਮਾਨਸਿਕ ਤੌਰ ਤੇ ਵੀ ਸਰੀਰਕ ਰੂਪ 'ਚ ਵੀ ਉਹ ਕਮਜ਼ੋਰ ਹੋ ਜਾਂਦੇ ਆ।
ਅੱਛਾ, ਕਿੰਨੇ ਸਮੇਂ ਦੇ ਵਿੱਚ ਕੰਮ ਕਰਦੀ ਹੈ? ਜਿਵੇਂ ਕਿ ਤੁਸੀਂ ਦੱਸਿਆ ਕਿ ਪਹਿਲੀਆਂ ਦੋ ਤਿੰਨ ਖੁਰਾਕਾਂ ਦੇ ਵਿੱਚ ਅਸਰ ਦਿਖਣ ਲੱਗ ਜਾਂਦਾ ਇਸ ਦਵਾਈ ਦਾ, ਪਰੰਤੂ ਆਪਾਂ ਜੇਕਰ ਕੁੱਲ ਸਮੇਂ ਦੀ ਗੱਲ ਕਰੀਏ ਤਾਂ ਕਿੰਨਾ ਸਮੇਂ ਤੱਕ ਇਸ ਦੀ ਵਰਤੋਂ ਕਰਨੀ ਪੈਂਦੀ ਹੈ ਤੇ ਕਿੰਨੇ ਕੁ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਨੇ ਜਾਂ ਜਿਹੜੇ ਨਸ਼ੇ ਦੇ ਆਦੀ ਨੇ ਉਹ ਤੰਦਰੁਸਤ ਹੋ ਜਾਂਦੇ ਨੇ, ਠੀਕ ਹੋ ਸਕਦੇ ਨੇ ਜੀ?
ਜੀ। ਇਹਦੇ ਵਿੱਚ chetan ਜੀ, ਅਸੀਂ ਜਿਹੜੇ ਮਰੀਜ਼ ਨੂੰ, ਪੇਸ਼ੈਂਟ ਨੂੰ ਮੈਡੀਸਨ ਦੇਈਦੀ ਆ, ਇਹ ਦੋ ਮਹੀਨੇ ਦਾ ਕੋਰਸ ਹੁੰਦਾ, ਪੰਤਾਲੀ ਤੋਂ ਸੱਠ ਦਿਨ ਦਾ ਕੋਰਸ ਹੁੰਦਾ ਤੇ ਰੈਗੂਲਰ ਇਹ ਜਿਹੜੀ ਦਵਾਈ ਅਸੀਂ ਉਹਨਾਂ ਨੂੰ ਦਿੰਦੇ ਆ। ਨਾਲ ਅਸੀਂ ਇਹਨਾਂ ਨੂੰ ਦੱਸਦੇ ਆ ਪਰਹੇਜ਼ ਕਿਹੜੀ ਚੀਜ਼ ਦਾ ਕਰਨਾ, ਕਿ ਇਹ ਦਵਾਈ ਜਿੱਦਾਂ ਗਰਮ ਹੁੰਦੀ ਆ, ਇਹਦੇ ਵਿੱਚ ਅਸੀਂ ਜਿਹੜੇ ਮਰੀਜ਼ ਆ ਉਹਨਾਂ ਨੂੰ ਦੱਸੀਦਾ ਕਿ ਜਿੰਨੀਆਂ ਵੱਧ ਤੋਂ ਵੱਧ ਠੰਡੀਆਂ ਚੀਜ਼ਾਂ ਦਾ ਸੇਵਨ ਕਰਨ, ਜਿੱਦਾਂ ਦਹੀਂ ਲੈ ਸਕਦੇ ਆ ਇਹਦੇ ਵਿੱਚ ਦਵਾਈ ਦੇ ਨਾਲ, ਦੁੱਧ ਠੰਡਾ ਲੈ ਸਕਦੇ ਆ। ਤੇ ਲੱਸੀ ਲੈ ਸਕਦੇ ਆ ਠੰਡੀ। ਤੇ ਇਹੋ ਜਿਹੀਆਂ ਜਿਹੜੀਆਂ ਆਪਾਂ ਪਰਹੇਜ਼ ਦੱਸਦੇ ਆ ਕਿ ਦੋ ਮਹੀਨੇ ਦੇ ਵਿੱਚ ਵਿੱਚ ਜਿਹੜੀ ਉਹਨਾਂ ਦੇ ਅੰਦਰ ਸਰੀਰਕ ਕਮਜ਼ੋਰੀ ਹੁੰਦੀ ਜਾਂ ਮਾਨਸਿਕ ਰੂਪ 'ਚ ਕਮਜ਼ੋਰ ਹੁੰਦੇ ਆ, ਤਾਂ ਕਿ ਉਹ ਦੂਰ ਹੋ ਜਾਵੇ। ਦੋ ਕੁ ਮਹੀਨੇ ਦਾ ਜਿਹੜਾ ਕੋਰਸ ਹੁੰਦਾ ਜੀ।
ਜੀ ਕਰਨੈਲ ਜੀ, ਜਿਵੇਂ ਕਿ ਤਿੰਨ ਤਰ੍ਹਾਂ ਦੀਆਂ ਡੱਬੀਆਂ ਇੱਥੇ ਮੌਜੂਦ ਨੇ, ਇੱਕ ਤੇ ਲਿਖਿਆ ਢਾਈ ਸੌ ਐਮ ਜੀ ਅਮਾਤਰਾ, ਢਾਈ ਸੌ ਐਮ ਜੀ ਅਮਾਤਰਾ, ਪੰਜ ਸੌ ਐਮ ਜੀ ਅਮਾਤਰਾ, ਹਜ਼ਾਰ ਐਮ ਜੀ। ਤੇ ਇਹ ਤੁਸੀਂ ਕਿਵੇਂ ਫਿਰ ਤੈਅ ਕਰਦੇ ਹੋ ਕਿ ਕਿਹੜੇ ਨੌਜਵਾਨ ਨੂੰ ਕਿਹੜੀ ਐਮ ਜੀ ਦੇਣੀ ਹੈ, ਕਿੰਨੀ ਕੁ ਉਹ ਡੋਜ਼ ਦੇਣੀ ਹੈ ਦਵਾਈ ਦੀ?
ਦੇਖੋ chetan ਜੀ, ਜਦੋਂ ਕੋਈ ਪੇਸ਼ੈਂਟ ਸਾਡੇ ਕੋਲ ਆਂਦਾ, ਨੌਜਵਾਨ ਕੋਈ ਆਂਦਾ, ਅਸੀਂ ਪਹਿਲਾਂ ਉਹਦੀ ਡਿਟੇਲ ਲਿਖੀ ਦੀ ਆ ਸਾਰੀ ਕਿ ਉਹ ਨਸ਼ੇ ਦੀ ਡੋਜ਼ ਕਿੰਨੀ ਕੁ ਲੈਂਦਾ। ਅਗਰ ਨਸ਼ੇ ਦੀ ਡੋਜ਼ ਘੱਟ ਹੋਵੇ, ਘੱਟ ਤੋਂ ਘੱਟ ਹੋਵੇ, ਤਾਂ ਫਿਰ ਅਸੀਂ ਅਮਾਤਰਾ ਢਾਈ ਸੌ ਐਮ ਜੀ ਤੋਂ ਸਟਾਰਟ ਕਰੀਦੀ ਆ। ਅਗਰ ਨਸ਼ੇ ਦੀ ਡੋਜ਼ ਜ਼ਿਆਦਾ ਹੋਵੇ, ਫਿਰ ਅਮਾਤਰਾ ਪੰਜ ਸੌ ਐਮ ਜੀ, ਅਮਾਤਰਾ ਹਜ਼ਾਰ ਐਮ ਜੀ ਜਿਹੜੀ ਮੈਡੀਸਨ ਉਹਨਾਂ ਨੂੰ ਦੇਈਦੀ ਆ, ਤਾਂ ਕਿ ਜਿਹੜੀ ਤੋੜ ਵਾ ਨਸ਼ੇ ਦੀ ਡੋਜ਼ ਦੇ ਅਨੁਸਾਰ ਉਸ ਉਹਦੇ ਸਰੀਰ ਨੂੰ ਤੋੜ ਲੱਗਦੀ ਆ। ਤੇ ਜਦੋਂ ਅਸੀਂ ਇਹ ਮੈਡੀਸਨ ਦਿੰਦੇ ਆ, ਉਹਦੇ ਨਾਲ ਅਸੀਂ ਨਸ਼ੇ ਦੀ ਡੋਜ਼ ਜ਼ਰੂਰ ਦੇਖੀਦੀ ਆ ਵੀ ਪੇਸ਼ੈਂਟ ਜਿਹੜਾ ਨਸ਼ਾ ਕਿੰਨਾ ਕੁ ਕਰਦਾ, ਉਸ ਹਿਸਾਬ ਨਾਲ ਅਸੀਂ ਜਿਹੜੀ ਇਹ ਮੈਡੀਸਨ ਲਾਉਂਦੇ।
ਮਤਲਬ ਕਿ ਇੰਨਾ ਪੂਰਾ ਕਿ ਜੇਕਰ ਨੌਜਵਾਨ ਸਹੀ ਤਰ੍ਹਾਂ ਦੇ ਨਾਲ ਜਿਹੜਾ ਨਸ਼ੇ ਦਾ ਆਦੀ ਵਿਅਕਤੀ ਹੈ ਇਸ ਦਵਾਈ ਦੀ ਸਹੀ ਢੰਗ ਦੇ ਨਾਲ ਵਰਤੋਂ ਕਰਦਾ, ਇਸ ਨੂੰ ਸੇਵਨ ਕਰਦਾ ਜਾਂ ਇਸਤੇਮਾਲ ਕਰਦਾ ਇਸ ਨੂੰ, ਕਿ ਉਹ ਪੰਤਾਲੀ ਤੋਂ ਸੱਠ ਦਿਨਾਂ ਦੇ ਅੰਦਰ ਪੂਰਾ ਤੰਦਰੁਸਤ ਹੋ ਸਕਦਾ ਹੈ ਜੀ।
ਜੀ। ਹਾਂਜੀ, ਬਿਲਕੁਲ ਹੋ ਸਕਦਾ ਜੀ, ਪਰ ਅਸੀਂ ਇੱਕ ਜ਼ਰੂਰ ਇਹ ਬੇਨਤੀ ਕਰੀਦੀ ਆ, ਜਿਹੜਾ ਵੀ ਪੇਸ਼ੈਂਟ ਆਉਂਦਾ, ਕਿ ਉਹਨਾਂ ਦੇ ਘਰਦਿਆਂ ਨੂੰ ਵੀ ਅਸੀਂ ਬੇਨਤੀ ਕਰੀਦੀ ਆ ਕਿ ਜਿੰਨੀ ਦੇਰ ਤੱਕ ਇਹ ਦਵਾਈ ਦੀ ਵਰਤੋਂ ਕਰਨੀ ਆ, ਉਨੀ ਦੇਰ ਤੱਕ ਜਿਹੜਾ ਨੌਜਵਾਨ ਆ, ਉਹ ਪੇਸ਼ੈਂਟ ਮਰੀਜ਼ ਆ ਜਿਹੜਾ, ਉਹ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਾ ਕਰੇ ਵਿੱਚ, ਕਿਉਂਕਿ ਜਦੋਂ ਇਹ ਦਵਾਈ ਚੱਲਦੀ ਤੇ ਕੋਈ ਮਰੀਜ਼ ਜਦੋਂ ਨਸ਼ਾ ਕਰ ਲੈਂਦਾ, ਫਿਰ ਤੋਂ ਪਹਿਲੇ ਪਹਿਲੇ ਮਤਲਬ ਪਹਿਲੇ ਸਟੈਪ ਤੋਂ ਦੁਬਾਰਾ ਸ਼ੁਰੂ ਕਰਨਾ ਪੈਂਦਾ, ਜਿਹਦੇ ਨਾਲ ਕਿ ਦਿੱਕਤ ਆਉਂਦੀ ਆ, ਫਿਰ ਦੋ ਮਹੀਨੇ ਤੋਂ ਵੱਧ ਵੀ ਸਮਾਂ ਲੱਗ ਜਾਂਦਾ। ਤੇ ਇਸ ਕਰਕੇ ਅਸੀਂ ਉਹਨਾਂ ਨੂੰ ਕਹੀਦਾ ਵੀ ਜਿੰਨੀ ਦੇਰ ਇਹ ਜਿਹੜੀ ਦਵਾਈ ਦਾ ਤੁਸੀਂ ਸੇਵਨ ਕਰਨਾ, ਉਨੀ ਦੇਰ ਕਿਸੇ ਤਰ੍ਹਾਂ ਦਾ ਵਿੱਚ ਕੋਈ ਨਸ਼ਾ ਨਹੀਂ ਕਰਨਾ।
ਅੱਛਾ ਕਰਨੈਲ ਜੀ, ਇੱਕ ਹੋਰ ਵੀ ਵੱਡਾ ਸਵਾਲ ਹੈ, ਵੱਡਾ ਸਵਾਲ ਵੀ ਹੈ ਤੇ ਅਹਿਮ ਸਵਾਲ ਵੀ ਹੈ।
ਜੀ।
ਲੋਕਾਂ ਦਾ ਵਿਸ਼ਵਾਸ ਬਹੁਤ ਘੱਟ ਹੈ ਜੀ। ਲੋਕਾਂ ਦੀ ਆਮ ਤੌਰ ਤੇ ਧਾਰਨਾ ਇਹ ਹੈ, ਆਯੁਰਵੈਦਿਕ ਨੂੰ ਲੈ ਕੇ ਟਿੱਪਣੀ ਕੀਤੀ ਜਾਂਦੀ ਹੈ ਕਿ ਆਯੁਰਵੈਦਿਕ ਦਵਾਈ ਇਹ ਬਹੁਤ ਦੇਰੀ ਦੇ ਨਾਲ ਅਸਰ ਦਿਖਾਉਣ ਲੱਗਦੀ ਹੈ, ਕਿ ਜਦ ਤੱਕ ਤਾਂ ਇਹ ਜਿਹੜੀ ਬਿਮਾਰੀ ਆ ਹੋਰ ਵੀ ਜ਼ਿਆਦਾ ਵਧ ਜਾਂਦੀ ਹੈ। ਤਾਂ ਇਸ ਬਾਰੇ ਫਿਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਇਸ ਤਰ੍ਹਾਂ ਦੀ ਸੋਚ ਰੱਖਦੇ ਨੇ ਜੀ?
ਦੇਖੋ, ਬਿਲਕੁਲ ਸਹੀ ਗੱਲ ਹੈਗੀ ਆ। ਕਈ ਇੱਦਾਂ ਦੇ ਵੀ ਜਿਹੜੇ ਹੈਗੇ ਆ ਜਿਨ੍ਹਾਂ ਨੇ ਇੱਕ ਤਰ੍ਹਾਂ ਧੰਦਾ ਹੀ ਬਣਾਇਆ ਹੋਇਆ ਇਸ ਚੀਜ਼ ਨੂੰ, ਤੇ ਜਦੋਂ ਤਾਂ ਕਿਸੇ ਨੂੰ ਪੈਸੇ ਲਾ ਕੇ ਵੀ, ਇੰਨੀ ਦੇਰ ਪਰਹੇਜ਼ ਕਰਕੇ ਵੀ, ਦਵਾਈ ਦਾ ਸੇਵਨ ਕਰਕੇ ਵੀ ਕਿਸੇ ਨੂੰ ਆਰਾਮ ਨਹੀਂ ਮਿਲਦਾ, ਤਾਂ ਫਿਰ ਉਹ ਨੈਚੁਰਲ ਗੱਲ ਆ ਕਿ ਉਹਨਾਂ ਦਾ ਵਿਸ਼ਵਾਸ ਜਿਹੜਾ ਆਯੁਰਵੇਦ ਤੋਂ ਉੱਠ ਜਾਂਦਾ। ਪਰ ਅਗਰ ਸਹੀ ਢੰਗ ਦੇ ਨਾਲ, ਸਹੀ ਮਾਇਨਿਆਂ ਦੇ ਵਿੱਚ ਆਯੁਰਵੈਦਿਕ ਦਵਾਈ ਦਾ ਇਸਤੇਮਾਲ ਕੀਤਾ ਜਾਵੇ, ਤਾਂ ਆਯੁਰਵੇਦ ਦੇ ਜਿਹੜੇ ਰਿਜ਼ਲਟ ਆ ਬਹੁਤ ਹੀ ਪੋਜ਼ੀਟਿਵ ਰਿਜ਼ਲਟ ਆ, ਕਿਉਂਕਿ ਸਾਡੇ ਕੋਲ ਵੀ ਜਿੰਨੇ ਪੇਸ਼ੈਂਟ ਆਉਂਦੇ ਆ, ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਪੇਸ਼ੈਂਟ ਆ, ਉਹ ਜਦੋਂ ਸਹੀ ਢੰਗ ਨਾਲ ਆਯੁਰਵੇਦ ਦਵਾਈ ਦਾ ਇਸਤੇਮਾਲ ਕਰਦੇ ਆ, ਜਿੱਦਾਂ ਅਸੀਂ ਉਹਨਾਂ ਨੂੰ ਦੱਸਿਆ ਦੱਸੀਦਾ, ਉਸ ਤਰ੍ਹਾਂ ਉਹਨਾਂ ਦੇ ਰਿਜ਼ਲਟ ਬੜੇ ਪੋਜ਼ੀਟਿਵ ਆਉਂਦੇ ਆ।
ਤੇ ਜੇਕਰ ਆਪਾਂ ਦਵਾਈ ਦੇ ਮੁੱਲ ਦੀ ਗੱਲ ਕਰ ਲਈਏ ਤਾਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਆਪਾਂ ਆਮ ਤੌਰ ਤੇ ਆਪਣੀ ਅ, ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਵੱਖ-ਵੱਖ ਟੀਵੀ ਚੈਨਲਸ ਤੇ ਐਡ ਵੀ ਵੇਖਦੇ ਹਾਂ ਕਿ ਬਹੁਤ ਸਾਰੇ ਕਹਿੰਦੇ ਨੇ ਕਿ ਅਸੀਂ ਗਾਰੰਟੀ ਦਿੰਦੇ ਹਾਂ, ਸੌ ਫੀਸਦੀ ਗਾਰੰਟੀ ਦਿੰਦੇ ਹਾਂ, ਨਸ਼ਾ ਛੱਡ ਦਿਓਗੇ ਤੁਸੀਂ। ਜੇਕਰ ਦੂਜੇ ਪਾਸੇ ਆਪਾਂ ਉਹਨਾਂ ਦੇ ਮੁੱਲ ਦੀ ਗੱਲ ਕਰੀਏ, ਉਹ ਦਵਾਈ ਪੱਚੀ ਪੱਚੀ ਹਜ਼ਾਰ ਦੀ, ਤੀਹ ਤੀਹ ਹਜ਼ਾਰ ਦੀ ਹੁੰਦੀ ਹੈ।
ਜੀ।
ਪਰੰਤੂ ਦੂਜੇ ਪਾਸੇ ਸਾਡੀ ਇੱਕ ਤਰਾਸਦੀ ਹੈ ਸਮਾਜ ਦੀ ਕਿ ਜਿਹੜੇ ਤਾਂ ਨੌਜਵਾਨ ਨਸ਼ੇ ਦੇ ਆਦੀ ਨੇ, ਉਹ ਤਾਂ ਕਹਿੰਦੇ ਘਰ ਦੇ ਭਾਂਡੇ ਤੱਕ ਵੇਚ ਦਿੰਦੇ ਨੇ, ਕਿ ਇਹ ਵੀ ਇੰਨੀ ਮਹਿੰਗੀ ਦਵਾਈ ਹੈ ਕਿ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਇਆ ਜਿਹੜਾ ਖਰਚ ਕਰਨਾ ਪਏਗਾ ਲੋਕਾਂ ਨੂੰ ਜੀ?
ਨਹੀਂ ਅ, chetan ਜੀ, ਇਹ ਜਿਹੜੀ ਦਵਾਈ ਆ, ਆਯੁਰਵੈਦਿਕ ਦਵਾਈ, ਇਹ ਇਹ ਬਾਰਾਂ ਤੋਂ ਚੌਦਾਂ ਹਜ਼ਾਰ ਦਾ ਜਿਹੜਾ ਕੋਰਸ ਹੋ ਜਾਂਦਾ ਜੇ ਸਹੀ ਢੰਗ ਹਾਂਜੀ, ਜੇ ਸਹੀ ਢੰਗ ਦੇ ਨਾਲ ਯੂਜ਼ ਕੀਤਾ ਜਾਵੇ, ਕਿਉਂਕਿ ਇੱਕ ਆਮ ਜਿਹੜਾ ਪੇਸ਼ੈਂਟ ਹੈਗਾ, ਜਿਹੜਾ ਨਸ਼ੇ ਦਾ ਆਦੀ ਵਿਅਕਤੀ ਵੀ ਆ, ਘੱਟੋ ਘੱਟ ਇੱਕ ਦਿਨ ਦਾ ਪੰਜ ਸੌ ਦਾ ਨਸ਼ਾ ਉਹ ਕਰ ਲੈਂਦਾ ਜੇ ਘੱਟ ਤੋਂ ਘੱਟ ਨਸ਼ੇ ਦੀ ਗੱਲ ਕਰੀਏ ਤਾਂ।
ਦੋ ਮਹੀਨਿਆਂ 'ਚ। ਜੀ।
ਇਹ ਦਵਾਈ ਉਸ ਹਿਸਾਬ ਨਾਲ ਬਹੁਤ ਸਸਤੀ ਆ। ਜੇ ਅਸੀਂ ਨਸ਼ੇ ਦੀ ਡੋਜ਼ ਦੀ ਗੱਲ ਕਰੀਏ ਜਾਂ ਨਸ਼ੇ ਜਿੱਦਾਂ ਦੇ ਮਹਿੰਗੇ ਨਸ਼ੇ ਜਿਹੜੇ ਮਰੀਜ਼ ਸੇਵਨ ਕਰਦੇ ਆ, ਉਹਦੇ ਮੁਤਾਬਕ ਦੇਖਿਆ ਜਾਵੇ ਤਾਂ ਅਗਰ ਦੋ ਮਹੀਨੇ ਤਿੰਨ ਮਹੀਨੇ ਇਹ ਦਵਾਈ ਦਾ ਸੇਵਨ ਕਰਕੇ ਕੋਈ ਪੇਸ਼ੈਂਟ ਜਿਹੜਾ ਠੀਕ ਹੁੰਦਾ, ਤਾਂ ਮੈਂ ਸਮਝਦਾ ਕਿ ਇਹ ਬਹੁਤੀ ਮਹਿੰਗੀ ਦਵਾਈ ਨਹੀਂ ਹੈ।
ਅੱਛਾ, ਮ- ਕਈ ਅਹ, ਲੋਕਾਂ ਦੇ ਜ਼ਿਹਨ ਵਿੱਚ ਇਹ ਵੀ ਸਵਾਲ ਆਉਂਦਾ ਹੋਵੇਗਾ ਕਿ karnail singh lovely ਨੇ ਤਾਂ ਆਪਣੀ ਦਵਾਈ ਵੇਚਣੀ ਹੈ, ਤਾਂ ਕਰਕੇ ਗੁਣਗਾ ਅ, ਗੁਣਗਾਨ ਗਾ ਰਹੇ ਨੇ, ਕਿ ਤੁਸੀਂ ਵੀ ਤਾਂ ਨਹੀਂ ਕਿਤੇ ਕੋਈ ਠੱਗੀ ਦਾ ਰ- ਸਸਤਾ ਰਾਹ ਲੱਭਿਆ ਹੋਇਆ ਜੀ?
ਜੀ। ਦੇਖੋ chetan ਜੀ, ਇਦਾਂ
ਕਿਉਂਕਿ ਆਮ ਤੌਰ ਤੇ ਜਿਹੜੀ ਤੁਹਾਡੀ ਜਿਹੜੀ ਛਵੀ ਬਣੀ ਹੋਈ ਹੈ ਸ਼ਹਿਰ ਦੇ ਵਿੱਚ, ਸਮਾਜ ਦੇ ਵਿੱਚ, ਇੱਕ ਉਹ ਐਜ਼ ਅ ਵਧੀਆ youth ਦੇ ਤੌਰ ਤੇ ਬਣੀ ਹੋਈ ਹੈ ਜੀ।
ਜੀ chetan ਜੀ, ਗੱਲ ਇਹ ਹੁੰਦੀ ਆ, ਇਹ ਜੇ ਤਾਂ ਕਿਸੇ ਨੂੰ ਦਵਾਈ ਖਾ ਕੇ ਆਰਾਮ ਨਾ ਮਿਲੇ, ਜੇ ਤਾਂ ਕਿਸੇ ਨੂੰ ਪੈਸੇ ਲਾ ਕੇ ਆਰਾਮ ਨਾ ਮਿਲੇ, ਫਿਰ ਤਾਂ ਉਹ ਵਿਅਕਤੀ ਕਹਿ ਸਕਦਾ, ਉਹਨੂੰ ਪੂਰਾ ਹੱਕ ਵਾ, ਉਹ ਕਹਿ ਸਕਦਾ ਕਿ ਇਹ ਠੱਗੀ ਹੋਣੀ ਆ ਜੀ, ਇਹ ਆਪਣਾ ਧੰਦਾ ਚਲਾ ਰਹੇ ਆ ਜੀ।
ਉਹਨੂੰ ਹੱਕ ਹੈ ਪੂਰਾ।
ਇਹ ਕਿਸੇ ਜੇਕਰ ਕਿਸੇ ਪੇਸ਼ੈਂਟ ਨੂੰ ਕੋਈ ਪੱਚੀ ਸਾਲ ਤੋਂ, ਤੀਹ ਸਾਲ ਤੋਂ, ਸਾਡੇ ਕੋਲ ਇਦਾਂ ਦੇ ਪੇਸ਼ੈਂਟ ਆਏ ਜਿਹੜੇ ਵੀਹ ਵੀਹ ਸਾਲ ਤੋਂ, ਤੀਹ ਤੀਹ ਸਾਲ ਤੋਂ ਨਸ਼ਿਆਂ 'ਚ ਫਸੇ ਹੋ ਸੀਗੇ, ਪਰ ਤਿੰਨ ਮਹੀਨੇ ਚਾਰ ਮਹੀਨੇ ਕੋਰਸ ਕਰਨ ਤੋਂ ਬਾਅਦ, ਦੋ ਮਹੀਨੇ ਦਾ ਕੋਰਸ ਕਰਨ ਤੋਂ ਬਾਅਦ ਉਹ ਬਿਲਕੁਲ ਨਸ਼ਾ ਛੱਡ ਗਏ। ਉਹ ਸਾਨੂੰ ਦੁਆਵਾਂ ਵੀ ਦੇ ਕੇ ਗਏ। ਦੇਖੋ, ਇੱਕ ਬਿਜ਼ਨਸ ਤਾਂ ਹੈ, ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਬਿਜ਼ਨਸ ਨਹੀਂ ਹੈ, ਪਰ ਅਗਰ ਇਸ ਬਿਜ਼ਨਸ ਦੇ ਨਾਲ ਕਿਸੇ ਦਾ ਭਲਾ ਹੁੰਦਾ ਹੋਵੇ ਜਾਂ ਜਿਹੜਾ ਨਸ਼ਿਆਂ ਨੂੰ ਠੱਲ ਪੈਂਦੀ ਹੋਵੇ, ਤਾਂ ਮੈਂ ਸਮਝਦਾ ਕੋਈ ਇਹ ਅ, ਵੱਡੀ ਗੱਲ ਨਹੀਂ ਹੈਗੀ, ਕੋਈ ਇਹ ਠੱਗੀ ਵਾਲੀ ਗੱਲ ਨਹੀਂ ਹੈਗੀ, ਕੋਈ ਇਹ ਮਹਿੰਗਾ ਸੌਦਾ ਨਹੀਂ ਹੈਗਾ।
ਅੱਛਾ, ਆਖਰੀ ਸਵਾਲ ਹੈ ਜੀ, ਜੇਕਰ ਨੌਜਵਾਨ ਇਸ ਦੀ ਵਰਤੋਂ ਕਰਦੇ ਨੇ, ਜਿਹੜੇ ਨਸ਼ੇ ਦੇ ਆਦੀ ਨੇ, ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਕ ਵਗੈਰਾ ਤਾਂ ਨਹੀਂ ਹੈ ਜੀ? ਕਿ ਕੋਈ ਹੈ ਫੀਸ ਦੀ, ਕਿੰਨੇ ਕੁ ਫੀਸ ਦੀ ਕੋਈ ਰਿਸਕ ਹੈ, ਕੋਈ ਚਾਂਸ?
ਦੇਖੋ, ਇਹ- ਦੇਖੋ, ਇਹ ਪਿਓਰ ਆਯੁਰਵੈਦਿਕ ਮੈਡੀਸਨ ਆ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰਿਸਕ ਨਹੀਂ ਹੈਗਾ। ਪਰ ਇਹ ਜ਼ਰੂਰ ਆ, ਅਸੀਂ ਇਹ ਜ਼ਰੂਰ ਕਹੀਦਾ ਕਿ ਪ- ਪਰਹੇਜ਼ ਜਿਹੜੇ ਰੱਖਣੇ ਉਹ ਜ਼ਰੂਰੀ ਹੈ।
ਪਰਹੇਜ਼ ਜਿਹੜੇ ਰੱਖਣੇ ਆ।
ਜਿੱਦਾਂ ਦੱਸਿਆ ਕਿ ਦਵਾਈ ਗਰਮ ਹੈਗੀ ਹੈ, ਇਹਦੇ ਨਾਲ ਠੰਡੀਆਂ ਚੀਜ਼ਾਂ ਲੈਣੀਆਂ। ਨੰਬਰ ਦੋ ਤੇ ਕਿ ਜਦੋਂ ਇਹ ਦਵਾਈ ਦਾ ਕੋਈ ਸੇਵਨ ਕਰਦਾ ਪੇਸ਼ੈਂਟ, ਉਹ ਨਾਲ ਮਤਲਬ ਕਿਸੇ ਵੀ ਤਰ੍ਹਾਂ ਦੇ ਨਸ਼ੇ ਦਾ ਸੇਵਨ ਨਾ ਕਰੇ, ਕਿਉਂਕਿ ਜਦੋਂ ਵਿੱਚ ਨਸ਼ਾ ਕਰ ਲਓਗੇ, ਦਵਾਈ ਗਰਮ ਹੈਗੀ ਆ, ਉਹ ਨਸ਼ਾ ਕਰ ਲਓਗੇ, ਉਸ ਦਵਾਈ ਦਾ ਅਸਰ ਨਹੀਂ ਹੋਣਾ। ਜੇਕਰ ਪੂਰੀ ਤਰ੍ਹਾਂ ਜਿੱਦਾਂ ਅਸੀਂ ਦੱਸਦੇ ਹਾਂ ਪੇਸ਼ੈਂਟ ਨੂੰ, ਉਸ ਤਰੀਕੇ ਦੇ ਨਾਲ ਮਰੀਜ਼ ਜਿਹੜਾ ਪਰਹੇਜ਼ ਵੀ ਕਰਦਾ, ਉਹ ਡੋਜ਼ ਵੀ ਟਾਈਮ ਟੂ ਟਾਈਮ ਲੈਂਦਾ ਤੇ ਕਿਸੇ ਤਰ੍ਹਾਂ ਦਾ ਨਸ਼ੇ ਦਾ ਸੇਵਨ ਨਹੀਂ ਕਰਦਾ, ਤੇ ਇਹਦੇ ਰਿਜ਼ਲਟ ਬਹੁਤ ਪੋਜ਼ਿਟਿਵ ਆ ਰਹੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।